ਮੈਡੀਕਲ ਸੈਲ ਦਾ ਸਟੇਟ ਕੋਰਪੋਰੇਸ਼ਨ ਨੂੰ ਮਿਲ ਰਿਹਾ ਹੈ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਪੰਜਾਬ ਭਰ ਚ ਭਾਜਪਾ ਸੜਕਾਂ ਤੇ ਉਤਰੀ ਹੋਈ ਇਸ ਕਰਕੇ ਕੀਤਾ ਜਾ ਰਿਹਾ ਹੈ ਕਿਉਂਕਿ ਭਗਵੰਤ ਮਾਨ ਨੇ ਜੋ ਕਿ ਮੁੱਖ ਮੰਤਰੀ ਹੈ ਇਸ ਪੰਜਾਬ ਦਾ ਉਹਨਾਂ ਨੂੰ ਮर्यादा ਦਾ ਨਹੀਂ ਪਤਾ ਹੈ ਇੱਕ ਮੁੱਖ ਮਾ ਇੱਕ ਪ੍ਰਧਾਨ ਮੰਤਰੀ ਦੀ ਮर्यादा ਕੀ ਹੁੰਦੀ ਹੈ ਇੱਕ ਪ੍ਰਧਾਨ ਮੰਤਰੀ ਅਹੁਦਾ ਕੀ ਹੁੰਦਾ ਹੈ ਉਹਨੂੰ ਇਹ ਪਤਾ ਹੋਣਾ ਚਾਹੀਦਾ ਹੈ ਇੱਕ ਮੁੱਖ ਮੰਤਰੀ ਹੋਣ ਦੇ ਬਾਵਜੂਦ ਵੀ ਕਿ ਮੈਂ ਮर्यादा ਦਾ ਕਿਉਂ ਪੰਗ ਕਰ ਰਿਹਾ ਹੈ ਇੱਕ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਉਹਨੂੰ ਇੱਜ਼ਤ ਤਾਂ ਕੀ ਕਰਨੀ ਹੈ ਪ੍ਰਧਾਨ ਮੰਤਰੀ ਪਦ ਦੀ ਇੱਕ ਮਹਿਮਾ ਵਾ ਇੱਕ ਗ੍ਰੀਮਾ ਵਾ ਇੱਕ ਉਹਦਾ ਉਹਦਾ ਕੀਮਤ ਹੈ ਕੋਈ ਉੱਤੀ ਤਿੰਨ ਵਾਰ ਪ੍ਰਧਾਨ ਮੰਤਰੀ ਚੁਣ ਕੇ ਆਏ ਨੇ 140 ਕਰੋੜ ਬੰਦਿਆਂ ਨੇ ਉਹਨਾਂ ਨੂੰ ਵੋਟ ਪਾਈ ਆ ਤਾਂ ਹੀ ਉੱਥੇ ਆਏ ਨੇ ਤੂੰ ਤਾਂ ਤਿੰਨ ਕਰੋੜ ਬੰਦਿਆਂ ਤੋਂ ਵਾਅਦਾ ਆਇਆ ਵਾ ਮੁੱਖ ਮੰਤਰੀ ਬਣ ਕੇ ਜੈਨੂੰ ਪਤਾ ਹੀ ਨਹੀਂ ਹੈਗਾ ਕਿ ਉਹ ਕਿਵੇਂ ਆਏ ਨੇ 140 ਕਰੋੜ ਬੰਦਿਆਂ ਨੇ ਵੋਟ ਪਾ ਕੇ ਉਹਨਾਂ ਜਿਤਾਇਆ ਵਾ ਤਾਂ ਉਹ ਪ੍ਰਧਾਨ ਮੰਤਰੀ ਬਣੇ ਨੇ ਉਹਦੀ अहमियत ਨੂੰ ਪਤਾ ਹੋਣਾ ਚਾਹੀਦੀ ਆ ਤਿੰਨ ਦਾ ਤਿਸਰੇ ਤਿੰਨ ਕਰੋੜ ਬੰਦਿਆਂ ਨੇ ਵੋਟ ਪਾਈ ਆ ਤਾਂ ਤੋਂ ਮੁੱਖ ਮੰਤਰੀ ਬਣਿਆ ਉਹਦੇ ਜੋ ਕਿ ਕਿਹਕੇ ਆ ਉਦਾਪ ਮੁੱਖ ਮੰਤਰੀ ਦਾ ਆਪਣੇ ਜਿੰਨੇ ਬਹੁਤ ਵੋਟ ਪਾਈ ਆ ਕਿੰਨਾ ਕੇ ਹਿੱਸਾ ਹੈਗਾ ਉਹਦੇ ਕੋਲ ਜਿੰਨੇ ਵੀ ਆਪਣੇ ਦੇਸ਼ ਵਾਸੀ ਨੇ ਉਹਦੇ ਬਹੁਤ ਹੀ ਘੱਟ ਹਿੱਸੇ ਨਾਲ ਤੋਂ ਵੋਟ ਪਾ ਕੇ ਫਿਰ ਤੋਂ ਮੁੱਖ ਮੰਤਰੀ ਬਣਿਆ ਇਸ ਕਰਕੇ ਤੈਨੂੰ ਮਰਿਆਦਾ ਦਾ ਪਤਾ ਲਾਣਾ ਚਾਹੀਦਾ ਵਾ ਕਿ ਪ੍ਰਧਾਨ ਮੰਤਰੀ ਮਰਿਆਦਾ ਕੀ ਹੁੰਦੀ ਹੈ ਉਹਦੀ ਇੱਜ਼ਤ ਕੀ ਕਰਨੀ ਹੈ ਔਰ ਕੀ ਬੋਲ ਬੋਲ ਰਹੇ ਆ ਇਹ ਤੈਨੂੰ ਸ਼ੋਭਾ ਨਹੀਂ ਦਿੰਦਾ ਕਿ ਮੁੱਖ ਮੰਤਰੀ ਹੁੰਦੇ ਆ ਬਿਲਕੁਲ ਸ਼ੋਭਾ ਨਹੀਂ ਦੇ ਰਹੇ ਆ ਉਸ ਬੰਦੇ ਦਾ ਪਈਰਾ ਨਾਮ ਸੰਜੀਵ ਲਹਿਲ ਜੀ ਵਾਈਸ ਪ੍ਰੈਜ਼ੀਡੈਂਟ ਭਾਰਤੀ ਜੰਦਾ ਪਾਰਟੀ ਜ਼ਿਲ੍ਹਾ ਖੰਨਾ ਮਾਛੀਵੜ ਅੱਜ ਪੰਜਾਬ ਭਰ ਦੇ ਵਿੱਚ ਭਾਸ਼ਾ ਸੜਕਾਂ ਤੇ ਉਤਰੀ ਹੋਈ ਹੈ ਵਿਰੋਧ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦਾ ਕੀ ਮਾਮਲਾ ਹੈ ਦੇਖੋ ਕੱਲ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਸੀਐਮ ਆਪਣੇ ਜਿਹੜੇ ਹੈਗੇ ਭਗਵੰਤ ਮਾਨ ਜੀ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬਹੁਤ ਹੀ ਗਲਤ ਲਬਜੜੇ ਜੂਤ ਕੀਤੇ ਨੇ ਦੇਖੋ ਜੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਨੇ ਦੇਸ਼ ਦੇ ਔਰ 140 ਕਰੋੜ ਦੇਸ਼ ਵਾਸੀਆਂ ਨੇ ਉਹਨਾਂ ਨੂੰ ਚੁਣ ਕੇ ਬਿਠਾਇਆ ਆ ਤੇ ਉਹਨਾਂ ਦੇ ਨਾਲ ਗ੍ਰਹਿ ਮੰਤਰੀ ਸ਼੍ਰੀ ਅਮੀਸ਼ਾਹ ਜੀ ਦੋਨਾਂ ਬਾਰੇ ਬਹੁਤ ਹੀ ਮਾੜੀ ਲਬ ਜਿਹੜੇ ਹੈਗੇ ਨੇ ਉਹ ਬੋਲੇ ਨੇ ਅਸੀਂ ਕੜੇ ਸ਼ਬਦਾਂ ਵਿੱਚ ਇਹਦੀ ਨਿੰਦਾ ਕਰਦੇ ਆ ਔਰ ਤੁਸੀਂ ਦੇਖੋ ਵੀ ਤਿੰਨ ਵਾਰ ਉਹ ਮੁੱਖ ਮੰਤਰੀ ਰਹੇ ਨੇ ਗੁਜਰਾਤ ਦੇ ਨਾਲ ਅਮੀਸ਼ਾਹ ਜੀ ਵੀ ਤਿੰਨ ਵਾਰ ਗ੍ਰਹਿ ਮੰਤਰੀ ਰਹੇ ਨੇ ਗੁਜਰਾਤ ਦੇ ਉਸ ਤੋਂ ਬਾਅਦ ਤਿੰਨ ਵਾਰ ਦੇ ਹੁਣ ਚੁਣੇ ਹੋਏ ਪ੍ਰਧਾਨ ਮੰਤਰੀ ਦੇ ਨਾਲ ਗ੍ਰਹਿ ਮੰਤਰੀ ਨੇ ਅਵੀਸ਼ਾ ਜੀ ਉਹਨਾਂ ਵਾਸਤੇ ਜੋ ਲਬਜ਼ ਬੋਲੇ ਗਏ ਨੇ ਉਹ ਬਹੁਤ ਮਾਰੇ ਨੇ ਇੱਕ ਤਰੀਕਾ ਪਾਰ ਕਿਹਾ ਜਾਵੇ ਜਾਂ ਬਾਹਰ ਚਲੇ ਜਾਂਦੇ ਨੇ ਬਾਹਰ ਦੇਖੋ ਪਾਲਸੀਆਂ ਹੁੰਦੀਆਂ ਨੇ ਗਵਰਨਮੈਂਟ ਦੀਆਂ ਪਾਲਸੀਆਂ ਨੇ ਉਹ ਪਾਲਸੀਆਂ ਦੇ ਨਾਲ ਜਿਹੜੀ ਇੰਡਸਟਰੀ ਆ ਜਾਂ ਹੱਬ ਨੇ ਉਹ ਸਾਰੇ ਉਸ ਤਰੀਕੇ ਆਲੇ ਹੁੰਦੇ ਨੇ ਔਰ ਜੋ ਵੀ ਇਹਦਾ ਸਿਸਟਮ ਹੁੰਦਾ ਆ ਪ੍ਰੋਟੋਕੋਲ ਦਾ ਉਹ ਦੇਖੋ ਕਰਦੇ ਨੇ ਤੁਸੀਂ ਦੇਖੋ ਵੀ ਪ੍ਰਧਾਨ ਮੰਤਰੀ ਸਾਹਿਬ 7 ਦਿਨ ਦੀ ਵਿਦੇਸ਼ ਯਾਤਰਾ ਤੇ ਗਏ ਸੀ ਜਿਹਦੇ ਵਿੱਚ ਉਹਨਾਂ ਨੇ 5 ਦੇਸ਼ ਤੈ ਕਿਤੇ ਨੇ ਔਰ ਉਹਨਾਂ ਵਿੱਚੋਂ ਦੋ ਦਿਨ ਦੋ ਰਾਤਾਂ ਉਹਨਾਂ ਨੇ ਪਲੇਨ ਦੇ ਵਿੱਚ ਸੌ ਕੇ ਹੀ ਕੱਟੀਆਂ ਨੇ ਇਸ ਕਰਕੇ ਇਹ ਜੋ ਲਫਜ਼ ਮਾਰੇ ਬੋਲੇ ਗਏ ਨੇ ਬਹੁਤ ਮਾਰੀ ਗੱਲ ਆ ਬਹੁਤ ਹੀ ਨਿੰਦਣਯੋਗ ਆ ਆ ਪੰਜਾਬ ਦੇ ਅੱਗੇ ਗੱਲ ਕਰੀਏ ਤਾਂ ਕੈਬਨਿਟ ਮੰਤਰੀ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਕਹਿੰਦੇ ਗੈਂਗਸਟਰ ਵਾਜ ਜਿਹੜਾ ਹੈ ਆ ਭਾਜਪਾ ਨੇ ਗੁਜਰਾਤ ਦੇ ਵਿੱਚ ਪਾਲਿਆ ਆ ਕਹਿੰਦੇ ਜੇਲ੍ਹ ਦੇ ਵਿੱਚ ਲਾਰਾ ਸੋਣਾ ਨੂੰ ਰੱਖਿਆ ਹੋਇਆ ਹੋਵੇ ਦੇਖੋ ਗੁਜਰਾਤ ਦੇ ਵਿੱਚ ਨਾ ਜਿਹੜਾ ਹੈਗਾ ਆ ਇਹ ਸਾਰੀਆਂ ਟੀਮਾ ਸਾਹਿਬ ਜੀ ਟੀਮਾ ਜੀ ਨੇ ਜੋ ਗੱਲਾਂ ਕਹੀਆਂ ਨੇ ਆਪਣੇ ਫైనాన్స్ ਮਿਸਟਰ ਜਿਹੜੇ ਨੇ ਹੈਗੇ ਨੇ ਐਸੀ ਕੋਈ ਗੱਲ ਨਹੀਂ ਇੱਥੇ ਤਾਂ ਇਹ ਜਦੋਂ ਦੇਖੋ ਸਾਢੇ 3 ਪੌਣੇ 4 ਪੌਣੇ 4 ਸਾਲ ਹੋ ਗਏ ਨੇ ਸਰਕਾਰ ਬਣੀ ਨੂੰ ਇਹਦੇ ਵਿੱਚ ਇਹਨਾਂ ਨੇ ਉਹਨਾਂ ਦੀਆਂ ਵੀਡੀਓ ਬਣਵਾ ਕੇ ਆਪ ਰਿਲੀਜ਼ ਕਰਵਾਈਆਂ ਨੇ ਜੇ ਆਪ ਰਿਲੀਜ਼ ਕਰਵਾਈਆਂ ਨੇ ਫਿਰ ਇੱਥੇ ਭਾਜਪਾ ਦਾ ਵਿੱਚ ਕੀ ਰੋਲ ਹੋਇਆ ਜੀ ਕਿ ਕਹਿੰਦੇ ਇਹ ਵੀ ਇੱਕ ਬਿਆਨ ਸਾਹਮਣੇ ਆਇਆ ਕਹਿੰਦੇ ਜਿਹੜੀਆਂ ਐਫਆਈਆਰ ਸਾਡੇ ਉੱਤੇ ਝੂਠੀਆਂ ਕਰਵਾਈਆਂ ਜਾ ਰਹੀਆਂ ਨੇ ਜਿਹੜਾ ਸੱਚ ਬੋਲਦਾ ਕਹਿੰਦੇ ਉਹਦੇ ਤੇ ਐਫਆਈਆਰ ਹੁੰਦੀ ਹੋਇਆ ਉਹ ਦੇਖੋ ਹੁਣ ਤਾਂ ਇਹ ਵੀ ਗੱਲ ਕਹਿਣਗੇ ਦੇਖੋ ਕੇਜਰੀਵਾਲ ਕੇਜਰੀਵਾਲ ਮਨੀਸ਼ ਮਨੀਸ਼ ਸਿਉਧੀਆਂ ਤੇ ਸਤਿੰਦਰ ਜੈਨ ਇਹ ਤਿੰਨੇ ਬੰਦੇ ਹੋਰ ਵੀ ਇੱਕ ਦੋ ਬੰਦੇ ਇਹਨਾਂ ਦੇ ਜਵਾਨ ਤੇ ਆਏ ਹੋਏ ਨੇ ਔਰ ਇਹ ਤਾਂ ਇਹ ਵੀ ਕਹਿਣਗੇ ਵੀ ਉਹਨਾਂ ਤੇ ਝੂਠੀਆਂ ਹੋਈਆਂ ਨੇ ਠੀਕ ਹੈ ਇਹ ਦੇਖੋ ਕੋਰ ਇਹਨਾਂ ਨੇ 150 ਕਰੋੜ ਰੁਪਏ ਦਾ ਕਪਲਾ ਕੀਤਾ ਆ ਸ਼ਰਾਬ ਘਟਾਲਾ ਕੀਤਾ ਆ ਐਜੂਕੇਸ਼ਨ ਘਟਾਲਾ ਕੀਤਾ ਆ ਉਹ ਕੋਰਟ ਦੇ ਵਿੱਚ ਸਾਰੇ ਉਹਦੇ ਸਮੂਤ ਗਏ ਨੇ ਤਾਂ ਹੀ ਜੇਲ੍ਹ ਹੋਈ ਆ ਜੇ ਹੁਣ ਇਹ ਇੱਥੇ ਪੰਜਾਬ ਦੇ ਵਿੱਚ ਹੁਣ ਆਏ ਹੋਏ ਨੇ ਦਿੱਲੀ ਦੇ ਹਾਰੇ ਹੋਏ ਨੇ ਦਿੱਲੀ ਤੋਂ ਹਾਰ ਕੇ ਹੁਣ ਪੰਜਾਬ ਦੇ ਤੇ ਇਹਨਾਂ ਨੇ ਇਨਚਾਰਜ ਲਾਇਆ ਆ ਤੇ ਇਹ ਜ਼ਮਾਨਤੇ ਨੇ ਨਾ ਕਿ ਇਹਨਾਂ ਨੂੰ ਕੋਈ ਹਜੇ ਇਹਨਾਂ ਦੀ ਸਜ਼ਾ ਦਾ ਕੋਈ ਹੋਇਆ ਆ ਇਹ ਤਾਂ ਕੇਸ ਚੱਲਦਾ ਆ ਦੁਆਰਾ ਇਹਨਾਂ ਨੂੰ ਸਜ਼ਾ ਖੋਣੀ ਹੋਣੀ ਆ ਤੇ ਇਹ ਦੁਆਰਾ ਅੰਦਰ ਫਿਰ ਜਾਣਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਪ੍ਰੋਸੈਸ ਨੂੰ ਤੇਜ਼ ਕੀਤਾ ਜਾਊਗਾ ਕਿ ਸ਼ਾਇਦ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਵੱਦੋਂ ਮੁੱਖ ਮੰਤਰੀ ਦੇ ਪੁਤਲੇ ਖੁੰਕੇ ਗਏ ਨੇ ਔਰ ਅਸੀਂ ਇਹ ਗੱਲ ਕਹਿੰਦੇ ਆ ਦੇਖੋ ਇੱਕ ਮੁੱਖ ਮੰਤਰੀ ਦੀ ਪਦ ਦੀ ਇੱਕ ਉਪਲਬਧੀ ਹੁੰਦੀ ਆ ਵੀ ਹਾਂ ਵੀ ਆਪਾਂ ਕਿੰਨਾ ਕੁ ਬੋਲਣਾ ਆ ਤੇ ਹੁਣ ਤੱਕ ਦੇਖੋ 41 ਸਾਲ ਦੀ ਮੇਰੀ ਉਮਰ ਆ ਤਾਂ 30 35 ਸਾਲ ਮੈਨੂੰ ਰਾਜਨੀਤੀ ਚ ਵੀ ਹੋ ਗਏ ਨੇ ਦੇਖ ਦੇਖ ਦੇਖਦੇ ਆ ਔਰ ਅੱਜ ਤੱਕ ਜਿੰਨੇ ਵੀ ਮੁੱਖ ਮੰਤਰੀ ਰਹੇ ਨੇ ਐਦਾਂ ਕਿਸੇ ਨੇ ਨਹੀਂ ਬੋਲਿਆ ਹੈਗਾ ਆ ਇਹ ਇਸ ਨੂੰ ਮਹਿਸੂਸ ਕਰਦੇ ਹੋਏ ਦੇਖੋ ਪੰਜਾਬ ਦੇ ਇਥੇ ਇਹਨਾਂ ਦੇ ਪ੍ਰਦਰਸ਼ਨ ਹੋਏ ਨੇ ਉਸ ਚੀਜ਼ ਨੂੰ ਦੇਖਦੇ ਹੋਏ ਇਹ ਮਾਫੀ ਮੰਗਣ ਨਹੀਂ ਤਾਂ ਇਹ ਪ੍ਰਦਰਸ਼ਨ ਹੋਰ ਤੇਜ਼ ਕੀਤਾ ਜਾਊਗਾ ਜੀ